ਜੈ ਹਿੰਦ ਬਈ ਸਭੀ ਬਾਈਓ ਕੋ। ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਰ ਪਹਿਲਾਂ ਤਾਂ ਸ਼ਿਵਰਾਤਰੀ ਦੀਆਂ ਮੁਬਾਰਕਾਂ। ਅੱਜ ਛੱਬੀ ਜਾਂ ਫਰਵਰੀ ਅਤੇ ਸ਼ਿਵਰਾਤਰੀ ਹੈ। ਮੈਂ ਤੇ ਮੇਰਾ ਯਾਰ ਨਹਾ ਧੋ ਕੇ ਚੱਲ ਪਏ ਸ਼ਿਵਰਾਤਰੀ ਬਾਬੇ ਦੇ ਮੱਥਾ ਟੇਕਣ। ਭੋਲੇਨਾਥ ਦੇ ਜਿਹੜੇ ਭਗਤ ਆਗੇ, ਕਮੈਂਟ ਕਰ ਦਿਓ ਕਮੈਂਟ ਬਾਕਸ 'ਚ ਹਰ ਹਰ ਮਹਾਦੇਵ। ਤੁਹਾਨੂੰ ਬਲੌਗ 'ਚ ਦਿਖਾਉਣੇ ਆ, ਬਾਬੇ ਦੇ ਜਾਂਦੇ ਆ, ਤੁਹਾਨੂੰ ਦਿਖਾਉਣੇ ਆ ਬਲੌਗ 'ਚ, ਨਾਲ ਜੁੜੇ ਰਹੋ ਬਲੌਗ ਦੇ। ਜੈ ਹਿੰਦ ਸਾਰੇ ਭਰਾਵਾਂ ਨੂੰ। ਭੋਲੇਨਾਥ ਕੀ ਸ਼ਾਦੀ ਹਮ ਤੋਂ ਨਾਚेंगे, ਭੋਲੇਨਾਥ ਕੀ ਸ਼ਾਦੀ ਹਮ ਤੋਂ ਨਾਚेंगे। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਰੱਜ ਰੱਜ ਕੇ।
ਜਾਈ ਜਾਂਦੇ ਆ ਵੀ ਬਾਬੇ ਦੇ ਮੰਦਿਰ ਕਿੰਨੀ ਨੂੰ।
ਕੀ ਹੋ ਗਿਆ ਇੱਧਰ?
ਚੁੱਪ ਕਰ, ਬੋਲ ਨਾ। ਲੈ ਆਪਾਂ ਹੁਣ ਇੱਥੇ ਆ ਗਏ, ਥੋੜਾ ਚਿਰ ਰਹਿ ਗਿਆ ਬਸ, ਦੋ ਤਿੰਨ ਪਲਾਂਘਾਂ ਰਹਿ ਗਈਆਂ। ਚੱਲ ਹੋਰ ਬਾਈ, ਮਿਹਨਤ ਲਾਇਆ ਕਰੋ ਸਾਰੇ ਜਾਣੇ ਤੇ ਮਿਹਨਤ ਨਾਲ ਜੁੜੇ। ਲੈ ਆ ਗਏ ਬਈ ਮੰਦਿਰ 'ਚ ਬਾਬੇ ਦੇ। ਲੈ ਵੀ ਆਪਾਂ ਬਾਬੇ ਦੇ ਟੇਕ ਕੇ ਮੱਥਾ ਘਰਾਂ ਵੱਲ ਨੂੰ ਚੱਲ ਪਏ। ਸਾਥ ਭਰੋਸੇ ਮਤਲਬ ਪ੍ਰਸਾਦ ਦੇਣ ਨੂੰ ਫਿਰਦੀ ਸੀ ਵਿਚਾਰੀ। ਦੇਖੋ ਭਗਤ ਸਾਥ ਘਰਾਂ ਵੱਲ ਨੂੰ ਚੱਲ ਪਏ। ਅੱਜ ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਸੀ ਬਈ, ਤੇ ਅੱਜ ਆਪਣਾ ਪਿੰਡ ਕੁਸਲੇ ਸਨਮਾਨ ਕੀਤਾ ਜਾਊਗਾ ਬਾਈਆਂ ਵੱਲੋਂ। ਤੇ ਪਹਿਲਾਂ ਤਾਂ ਬਾਈਆਂ ਦਾ ਧੰਨਵਾਦ ਬਾਈ, ਤੇ ਬਲੌਗ 'ਚ ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ ਕੁਛ, ਤੇ ਬਾਈ ਬਣ ਕੇ ਵੀਡੀਓ ਦੇ ਵਿੱਚ ਜੁੜੇ ਰਹੋ ਤੇ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਕਰ ਦਿਓ। ਦਿਖਾਵਾਂਗੇ ਤੁਹਾਨੂੰ ਅੱਜ ਜਾਵਾਂਗੇ ਸਨਮਾਨ ਤੇ, ਦੋ ਤਿੰਨ ਚਾਰ ਕੁ ਵਜੇ ਜਾਣਾਗਾ ਕੁਸਲੇ, ਤੇ ਫਿਰ ਤੁਹਾਨੂੰ ਦਿਖਾਵਾਂਗੇ।
ਤੇ ਹੁਣ ਆਪਾਂ ਵੀ ਜਾਂਦੇ ਆਂਗੇ ਘਰੋਂ, ਆਪਣੇ ਲੈ ਜਾ ਕੇ ਇਹਨਾਂ ਨਾਲ ਜਾਵਾਂ ਮੋਟਰਸਾਈਕਲ ਤੇ। ਤੇ ਹੁਣ ਆਪਾਂ ਜਾਂਦੇ ਹਾਂ ਕੁਸਲੇ ਬਈ, ਤੇ ਬਲੌਗ 'ਚ ਬਣੇ ਰਹੋ ਤੇ ਤੁਹਾਨੂੰ ਕੱਲੀ ਕੱਲੀ ਦਿਖਾਈ ਜਾਵਾਂਗੇ। ਤੇ ਕੁਸਲੇ ਜਾਂਦੇ ਆ, ਮੇਰਾ ਯਾਰ ਮੋਟਾ ਤੇ ਹੁਸਨ ਮੋਟਰਸਾਈਕਲ ਤੇ ਜਾਂਦੇ ਆਂਗੇ, ਕੁਸਲੇ ਜਾਂਦੇ, ਸਨਮਾਨ ਹੋਊ ਅੱਜ ਆਪਣਾ ਬਈ। ਧੰਨਵਾਦ ਬਾਈਆਂ ਦਾ, ਤੇ ਬਣੇ ਰਹੋ ਬਲੌਗ 'ਚ ਬਈ, ਜੁੜੇ ਰਹੋ। ਆਪਣੇ ਬਾਬੇ ਦਾ ਆਸ਼ੀਰਵਾਦ ਲੈ ਲਗੇ। ਜੈ ਬਾਬਾ। ਮੋਟਰਸਾਈਕਲ 'ਚ ਤੇਲ ਪਵਾ ਲਿਆ ਗਾਇਸ ਵੀਰੇ, ਯਾਰੋ ਮੋਟਰਸਾਈਕਲ 'ਚ ਤੇਲ ਪਵਾ ਲਿਆ ਬਾਈ ਅਸੀਂ। ਫਿਰ ਹੁਣ ਹਵਾ ਪਵਾਉਣੇ, ਹਵਾ ਘੱਟ ਸੀਗੀ।
ਹੁਣ ਅਸੀਂ ਹਵਾ ਪਾਉਣੇ। ਹੁਣ ਅਸੀਂ ਹਵਾ ਪਾਉਣਾ ਕਿੱਧਰ ਗਈ?
ਲੈ ਬਾਈ ਹੁਣ ਅਸੀਂ ਖਿੱਚਦੀ ਤਿਆਰੀ ਟੂਰਨਾਮੈਂਟ ਵੱਲ ਨੂੰ, ਕਿਉਂਕਿ ਅੱਜ ਆਪਣਾ ਉੱਥੇ ਸਨਮਾਨ ਹੋਊਗਾ। ਤੇ ਸਾਰੇ ਭਰਾ ਬਲੌਗ 'ਚ ਜੁੜੇ ਰਹੋ, YouTube channel ਨੂੰ ਬਾਈ ਸਪੋਰਟ ਕਰੋ ਮੈਨੂੰ ਵੱਧ ਤੋਂ ਵੱਧ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ।
ਚੱਲ ਪਏ ਬਾਈ ਅਸੀਂ।
ਫੇਰ ਆਪਾਂ ਪਹੁੰਚ ਗਏ ਸੂਏ ਕੋਲੇ, ਸੂਏ ਸੂਏ ਪੈ ਗਏ ਹੁਣ ਬਈ, JAGARAMTIRATH ਤੋਂ ਸੂਏ ਸੂਏ ਪੈ ਗਏ। ਇਹ ਆਪਣਾ ਆਪਾਂ ਲਹਿਰੀ ਬਾਈ, ਤੇ ਤੁਸੀਂ ਬਲੌਗ ਨਾਲ ਜੁੜੇ ਰਹੋ। ਤੇ ਆਪਾਂ ਖਿੱਚਦੀ ਤਿਆਰੀ ਅੱਗੋਂ ਲਹਿਰੀ ਵੱਲ ਨੂੰ। ਹੁਣ ਆਪਾਂ ਪਹੁੰਚ ਗਏ ਬਈ ਮੇਨ ਰੋਡ ਤੇ ਚੜ੍ਹ ਗਏ, ਤੇ ਦੇਖ ਸਕਦੇ ਹੋ ਤੁਸੀਂ ਗਾਇਸ ਵੀਰੇ ਚੱਕੋ ਯਾਰੋ,
ਹਾਂਜੀ, ਅਸੀਂ ਚੜ ਗਏ ਮੇਨ ਰੋਡ ਤੇ,
ਪਹੁੰਚ ਗਏ ਰੋਡ ਤੇ।
ਮੇਨ ਰੋਡ ਤੇ ਪਹੁੰਚ ਗਏ ਬਈ।
ਤਾਂ ਪਹੁੰਚ ਗਏ।
ਬਲੌਗ ਦੇ ਵਿੱਚ ਬਣੇ
ਮਿੱਟੀ ਬਹੁਤ ਵੱਡੀ ਹੋਈ। ਇੱਧਰ ਪਾ
ਪਹੁੰਚਣ ਵਾਲੇ ਆਗੇ ਬਈ, ਤੇ ਤੁਸੀਂ ਬਲੌਗ ਦੇ ਵਿੱਚ ਜੁੜੇ ਰਹੋ।
ਪਹੁੰਚਣ ਵਾਲਾ ਬਾਈ, ਨੇੜੇ ਹੀ ਆ ਗਏ ਪਿੰਡ ਦੇ।
ਪਹੁੰਚਣ ਵਾਲੇ ਬਈ ਲੋਹੜੀ ਬਾਅਦ
ਤੇ ਬਾਈ ਤੁਹਾਨੂੰ ਜਾ ਕੇ ਅਸੀਂ ਦਿਖਾਵਾਂਗੇ ਸਾਰਾ ਕੁਝ। ਤੇ ਬਈ ਆਹ ਪਿੰਡ ਚੀਤਾ ਆ ਗਿਆ ਜੀ, ਆਹ ਇੱਥੇ ਦਿਖਾਵਾਂਗੇ।
ਰਾਹ 'ਚ ਰੁਕ ਗਏ ਸੀ ਵੀਰੇ ਬਾਈ ਜੀ, ਮਾੜਾ ਜਿਹਾ ਮੁੰਡਿਆਂ ਨੇ ਕਹਿੰਦੇ ਲੈ ਕੇ ਆਪਣਾ ਗਾ, ਰਾਹ 'ਚ ਰੁਕ ਗਏ ਸੀ।
ਡਾਊਨ ਡਾਊਨ ਲੈਣ ਲੱਗੇ ਜੀ।
ਤੁਸੀਂ ਬਲੌਗ ਦੇ ਵਿੱਚ ਜੁੜੇ ਰਹੋ ਤੇ ਸਪੋਰਟ ਕਰੋ ਆਪਣੇ ਆਪਣੇ ਪਿਆਰ ਆ ਬਾਈ।
ਮੈਨੂੰ ਤਾਂ ਦਿਖਾ ਦੇ ਯਾਰ, ਮੈਂ ਵੀ ਦਿਖਾ ਕਰੋ।
ਅਸੀਂ ਰਾਹ 'ਚ ਇੱਕ ਬੰਦੇ ਤੋਂ ਪੁੱਛਿਆ ਵੀ ਕੁਸਲੇ ਜਾਣਾ ਸੀਗਾ, ਤੇ ਉਹ ਸਾਨੂੰ ਕਹਿੰਦੇ ਬਈ, ਤੇ ਅਸੀਂ ਕਿਹਾ ਵੀ ਕੁਸਲੇ ਜਾਣਾ ਸੀ, ਉਹ ਕਹਿੰਦਾ ਬਈ ਵਗ ਜਾ ਯਾਰ। ਲੈ ਇਹ ਬੰਦੇ ਵੇ ਬਈ ਲੈ। ਐ ਤੇ
ਬਹੁਤ ਚੰਦਰੇ ਬੰਦੇ ਆ ਦੁਨੀਆ 'ਚ ਬਾਈ।
ਆਪਾਂ ਹੀ ਮਿੱਤਰੋ ਇੱਕ ਦਿਨ ਇਹੋ ਜਿਹੀ ਕੋਠੀ ਪਾਉਣੀ ਆ, ਤੇ ਤੁਸੀਂ ਸਪੋਰਟ ਕਰਿਆ ਕਰੋ। ਆਪਾਂ ਵੀ ਇਹੋ ਜਿਹੀ ਕੋਠੀ ਪਾਉਣੀ ਆ ਇੱਕ ਦਿਨ, ਐਂਡੀ ਲਾ ਦੇਣੀ ਆ ਗੱਲਬਾਤ। ਦੇਖੋ ਤੁਸੀਂ ਬਈ,
ਬਾਬੇ ਉਹ ਸਰਪੰਚਾਂ ਦੀ ਕੋਠੀ ਆ,
ਇਹੋ ਜਿਹੀ ਕੋਠੀ ਪਾਉਣੀ ਆ ਆਪਾਂ ਵੀ, ਤੇ ਤੁਸੀਂ ਸਪੋਰਟ ਕਰਿਆ ਕਰੋ। ਕੁਸਲੇ ਪਹੁੰਚਣ ਵਾਲੇ ਆ ਬਾਈਆਂ ਕੋਲੇ,
ਉਹ ਬਾਈ ਖੇਡੀ ਜਾਂਦੇ।
ਆਪਾਂ ਆ ਗਏ ਵੀਰੇ। ਬਾਬੇ ਨੂੰ ਪਾਣੀ ਦੇਖੋ ਐ ਵੀ ਕੁਸਲੇ ਪਹੁੰਚ ਗਏ ਆਪਾਂ।
ਫੋਨ ਆਇਆ ਰਹਿਣ ਬਸੇਰੇ ਨੇ ਮੇਰੇ ਵੀਰੋ। ਉਹ ਕਹਿੰਦਾ ਵੀ ਅੱਜ ਫਾਕਰ ਝੰਡੇ ਵਾਲੇ ਰਾਏ ਦਾ
ਤਿੰਨ ਟੂਰਨਾਮੈਂਟ ਹੈ।
ਹਰਪ੍ਰੀਤ ਡਾਕੇ ਦਾ ਕਹਿੰਦੇ ਚੱਕਰ ਲਵਾਇਆ ਜਾਵੇਗਾ।
ਆਇਆ ਯਾਰ ਨਾ ਦੋਏ।
ਅੱਜ ਕਹਿੰਦੇ ਪੈਣ ਦੀ ਉਹ ਕੁਦਰੇ ਦੀ ਪੱਕੀ ਟੀਮ ਬਣ ਕੇ ਉਤਰੂਗੀ। ਜੱਸੀ ਕੀਮੇ ਵਾਲਾ ਉਹ ਕਹਿੰਦੇ ਪਿੰਡ ਦੀ ਟੀਮ ਲਈ ਖੇਡੇਗਾ, ਪਰ ਉਧਰਲੇ ਪਾਸੇ ਆ ਮੁੰਡਾ ਕਹਿੰਦੇ
ਭੀਮਾ ਤੇ ਰੋਣ, ਤੀਜੇ ਰਾਉਂਡ ਦਾ ਪਹਿਲਾ ਮੈਚ ਭੀਮਾ ਤੇ ਰੋਣ ਦਾ।
ਅਗਲੇ ਮੈਚ ਵਾਲੀਆਂ ਟੀਮਾਂ
ਜਲਦੀ ਦੇ ਨਾਲ ਟਾਈਆਂ ਪਾਉਣ ਲੱਗੇ ਹੋ ਕੀ ਹੈ ਜੀ? ਬੀਰੇ ਵਾਲੇ ਤੇ ਫੱਟੇ ਚੋਗੇ, ਬੀਰੇ ਵਾਲਾ ਜੇਤੂ ਆ।
ਆਹ ਮੈਚ ਸਮਾਪਤ ਹੈ ਜੀ। ਆਹ ਮੈਚ ਦੇ ਵਿੱਚ ਨੋਟ ਕਰਿਓ। ਹੈਲੋ, ਦਿਉਣਾ ਪੁਜਾਰੀਆਂ।
ਕੁਸਲੇ ਗਏ ਤੀ ਬਾਈ, ਆਪਾਂ ਨੂੰ ਆਪਣਾ ਬਾਈ ਮਿਲਿਆ ਤੇ ਬਾਈ ਹੋਰੀ ਵਧੀਆ ਬੰਦੇ ਬਈ। ਤੇ ਬਾਈਆਂ ਨੇ ਆਪਣਾ ਸਨਮਾਨ ਕਰਤਾ ਬਈ, ਆਹ ਦੇਖ ਸਕਦੇ ਤੁਸੀਂ। ਤੇ ਹੁਣ ਆਪਾਂ ਘਰਾਂ ਵੱਲ ਨੂੰ ਤਿਆਰੀ ਖਿੱਚਤੀ, ਕਿਉਂਕਿ ਆਪਾਂ ਜਾ ਕੇ ਹੁਣ ਮਿਹਨਤ ਲਾਵਾਂਗੇ, ਟਾਈਮ ਬਹੁਤ ਹੋ ਗਿਆ, ਦੋ ਵੱਜ ਗਏ, ਦੋ ਵੱਜਣ ਵਾਲੇ ਆ। ਤੇ ਤੁਸੀਂ ਐਂ ਬਲੌਗ ਦੇ ਨਾਲ ਬਣੇ ਰਹੋ ਤੇ ਘਰ ਜਾ ਕੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਬਾਈਆਂ ਨੇ ਗਿਫਟ ਕੀਤਾ ਆਪਾਂ ਨੂੰ, ਧੰਨਵਾਦ ਬਾਈਆਂ ਦਾ। ਤੇ ਲੈ ਵੀ ਸਿੱਗੋ ਆ ਗਿਆ ਆਪਣਾ, ਸਿੱਗੋ ਆ ਗਿਆ ਤੇ ਬਸ ਆਉਣ ਵਾਲੇ ਆ, ਬਸ ਸਿੱਗੋ ਆ ਗਏ।
ਆ ਨੇੜੇ ਆ ਗਿਆ
ਮੌਸਮ ਅੱਜ ਖਰਾਬ ਹੋ ਗਿਆ, ਮੀਂਹ ਦਾ ਮੌਸਮ ਹੋ ਰਿਹਾ ਹੈਗਾ।
ਆ ਦੇ ਕਹੋ ਡਰਾਈਵਰ।
ਆਪਣਾ ਡਰਾਈਵਰ ਬਾਈ
ਔਰ ਰਾਜ ਵੀ ਝੋਟੀ ਫੜਾਦਾ ਆਉਂਦੇ ਹੋਏ
ਭਲਵਾਨ ਆ ਇਹ, ਭਲਵਾਨ ਬਾਈ। ਮੌਸਮ ਖਰਾਬ ਹੋ ਰਿਹਾ ਬਈ ਅੱਜ, ਤੇ ਆਪਾਂ ਨੂੰ ਬਾਈਆਂ ਨੇ ਸਨਮਾਨ ਕਰਤਾ ਸੀਗਾ ਤੇ ਆਪਾਂ ਸਨਮਾਨ ਲੈ ਕੇ ਪਿੰਡ ਆਪਾਂ ਪਿੰਡ JAGARAMTIRATH ਆਪਣੇ ਚ ਕਰਤੀ ਐਂਟਰੀ ਬਈ, ਤੇ ਆਪਾਂ ਪਿੰਡ ਆ ਗਏ ਸਨਮਾਨ ਲੈ ਕੇ ਬਾਈਆਂ ਤੋਂ।
ਪਹੁੰਚ ਗਏ ਜੀ। ਦਾ ਭਰਾ ਇਹਦੇ ਥੋੜੀ ਸਪੋਰਟ ਕਰੋ ਜੀ ਭਰਾ ਦੀ ਆਪਣੇ ਦੀ ਫੁੱਲ ਜੀ। ਤੇ ਹੁਣ ਆਪਣਾ ਭਰਾ ਹੋਰ ਵੀ ਮਿਹਨਤ ਲਾਊਗਾ, ਉਹਨੂੰ ਖੁਸ਼ੀ ਬਹੁਤ ਹੋ ਰਹੀ ਹੈ। ਹੁਣ ਘਰੇ ਜਾ ਕੇ ਮਾਤਾ ਨੂੰ ਮਿਲਾਂਗੇ ਹੁਣ ਜੀ।
ਬਾਈਆਂ ਦਾ ਆਪਾਂ ਵੀ ਦਿਲੋਂ ਧੰਨਵਾਦ ਕਰਦੇ, ਇਹਨਾਂ ਨੇ ਆਪਣਾ ਇੰਨਾ ਮਾਣ ਸਨਮਾਨ ਕੀਤਾ। ਆਪਾਂ ਵੀ ਆਪਾਂ ਆ ਗਏ ਆਪਣੇ ਘਰ ਕੋਲੇ। ਜੈ ਹਿੰਦ ਬਈ ਸਾਰੇ ਭਰਾਵਾਂ ਨੂੰ। ਤੇ ਬਾਈਆਂ ਨੇ ਆਪਣਾ ਸਨਮਾਨ ਕੀਤਾ ਸੀ ਤੇ ਆਪਾਂ ਘਰੇ ਆ ਗਏ, ਤੇ ਆਪਾਂ ਹੁਣ ਮਾਤਾ ਦਾ ਰਿਐਕਸ਼ਨ ਦੇਖਾਂਗੇ, ਬਾਹਰ ਖੋਲਦੇ ਆਂ, ਪੜਦੇ ਆਂ, ਘਰੇ ਆ ਜਾਓ, ਨਾਲ ਆ ਜਾਓ, ਕੈਮਰਾਮੈਨ ਆਇਆ। ਚੱਪ ਚੱਪ ਕਰ ਜਾ, ਚੁੱਪ ਕਰ ਜਾ, ਆ ਜਾਓ ਬਾਈ। ਧੰਨਵਾਦ ਬਈ ਬਾਈਆਂ ਦਾ। ਮੰਮੀ ਧੰਨਵਾਦ ਕਰਦੇ ਬਾਈਆਂ ਨੂੰ,
ਧੰਨਵਾਦ।
ਹੱਥ 'ਚ ਹੱਥ ਜੋੜ ਕੇ ਧੰਨਵਾਦ ਕਰਦੇ। ਧੰਨਵਾਦ ਬਾਈ ਤੁਹਾਡਾ, ਜੈ ਹਿੰਦ ਬਾਈ ਸਾਰੇ ਭਰਾਵਾਂ ਨੂੰ।
ਧੰਨਵਾਦ ਤੁਹਾਡਾ ਮੇਰੇ ਪੁੱਤਾਂ ਦਾ ਸ਼ੁਕਰ ਮਨਾਇਆ।
ਬਸ ਵੀ ਆਪਾਂ ਸਨਮਾਨ ਬਾਈਆਂ ਨੇ ਆਪਣਾ ਕਰਤਾ, ਆਪਾਂ ਘਰੇ ਆ ਗਏ ਤੇ ਆਪਾਂ ਸਨਮਾਨ ਆਪਣਾ ਪਿੱਛੇ ਉਹ ਟੰਗਤਾ। ਧੰਨਵਾਦ ਬਾਈਆਂ ਦਾ। ਤੇ ਅੱਜ ਦਾ ਬਲੌਗ ਇੱਥੇ ਐਂਡ ਹੁੰਦਾ, ਤੇ ਬਾਈ ਮੈਨੂੰ ਸਪੋਰਟ ਕਰਿਆ ਕਰੋ ਫੁੱਲ, ਤੇ ਬਸ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ।